ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਆਪਾਂ ਡਾਉਨੇ ਆ ਜਾਨਵਰ। ਹਾਂ ਵੀ ਉਹ kabootar ਕਿੱਥੇ ਆਪਣੇ? kabootar ਕਿੱਥੇ ਆ? ਹੈਂ, ਕਿੱਥੇ? ਉਧਰ ਆ ਵਿਆਹ ਖੁੱਡੇ ਜਾ ਲੈ ਕੱਢ ਕੇ ਲੈ ਖੋਲ ਕੁੰਡਾ ਫਿਰ। ਬਾਈ ਦੇਖਿਓ ਇੱਧਰ, ਸਭ ਪਤਾ ਨੂੰ ਕਬੂਤਰਾਂ ਦਾ। ਲੈ ਫੜ ਲੈ ਆਪਣਾ kabootar, ਲੈ ਕੁੰਡਾ ਖੋਲ ਕੇ ਦਵਾਂ। ਆ ਲੈ ਚੱਲ। ਓ ਓਏ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਆਏ ਬਈ ਡਾਉਨੇ ਆਪਾਂ ਜਾਨਵਰ ਬੱਚੇ ਬੱਚੇ। ਤੇ ਰੰਗ ਜਗਰੂਪ ਬਾਈ ਨੇ ਲਾਤਾ ਸੀਗਾ, ਦੋ ਦਿਨ ਤਿੰਨ ਦਿਨ ਮੈਂ ਬਾਹਰ ਰਿਹਾ ਯਾਰ, ਤੇ ਨੂਨੇ ਨੇ ਤੇ ਜਗਰੂਪ ਬਾਈ ਨੇ ਰੰਗ ਲਾਤਾ। ਆਪਾਂ ਸਾਰੀ ਅੱਜ ਪਾਰਟੀ ਗਹਿਰਦੇ ਆ, ਜਿਹੜੀ ਨਵੀਂ ਵੀ ਕੱਢਣ ਵਾਲੀ ਉਹ ਵੀ। ਤੇ ਆਹ ਬੱਚਾ ਵੀ ਹੁਣ ਤਾਂ ਕਾਫੀ ਵੱਡਾ ਹੋ ਗਿਆ ਯਾਰ। ਹਾਲੋ ਹਾਲੋ ਹਾਲੋ, ਉੱਡਣ ਲੱਗ ਗਿਆ, ਉੱਡਣ ਲੱਗ ਗਿਆ, ਉੱਡਣ ਲੱਗ ਗਿਆ ਬੌਣਾ ਜਾ। ਹਾਂ ਵੀ ਫੜ ਕੇ ਲਿਆ ਗਰੋਡੂ, ਜਾਏਗਾ? ਆ ਦੇ ਆਵਾਜ਼ਾਂ ਮਾਰਦੀ ਲੈ। ਬੁਲਾ ਬੁਲਾ, kabootar ਕਿੱਥੇ ਆਪਣਾ? ਬੁਲਾ ਉਹਨੂੰ, ਆ ਜਾ ਉਹਨੂੰ ਕਹਿ, ਆ ਜਾ, ਆ ਜਾ ਉਹਨੂੰ ਕਹਿ, ਆ ਜਾ, ਆ ਜਾ, ਆ ਜਾ। ਉਹ ਲਿਆ ਮੈਂ ਡਾਵਾਂ, ਲੈ ਪਾਸੇ ਹੋਏਗਾ। ਓਏ ਮਾਰਦੇ ਕਬੂਤਰਾਂ ਨੂੰ, ਆਵਾਜ਼ ਮਾਰਦੇ, ਆਵਾਜ਼ ਮਾਰੀ, ਆਵਾਜ਼ ਮਾਰੀ, ਬੁਲਾ ਕਬੂਤਰਾਂ ਨੂੰ। ਆਹ ਦੇਖੋ ਬਈ ਕਿਉਂ ਆਏ ਆ ਟ੍ਰੇਨਡ ਕੀਤੇ ਬੱਚੇ। ਆਹ ਕੱਢ ਲਏ ਬਾਈ ਬਾਹਰ ਸਾਰੇ ਡਾਉਣ ਵਾਲੇ, ਦੋ ਤਿੰਨ ਹੋਰ ਆ ਤੇ ਉਹ ਆਪਾਂ ਡਾਵਾਂਗੇ ਰੁੱਕ ਕੇ। ਇਹ ਨਵੇਂ ਇੱਕ ਤਾਂ ਛੱਡਾਂਗੇ ਆਪਾਂ ਆਹ ਵਾਲੀ ਆ ਦੇ, ਠੀਕ ਆ। ਇੱਕ ਇੱਥੇ ਲਾਲ ਗਿੱਚੀ ਵਾਲਾ, ਇੱਕ ਉਹ ਬੈਠਾ ਪਰੇ ਚਿੱਟੀਆਂ ਦਾ, ਇੱਕ ਲਾਲ ਗਿੱਚੀ ਵਾਲਾ ਆ ਬੈਠਾ, ਉਹ ਜਾਂਦਾ ਪਰੇ ਨੂੰ, ਉਹ ਗੇਟ ਤੇ ਚੜ ਗਿਆ ਜਿਹੜਾ। ਇੱਕ ਲਾਲ ਚੀਨਾ ਜਿਹਾ ਇੱਥੇ ਆ, ਆਹ ਆ ਇੱਕ ਇਹ ਛੱਡਾਂਗੇ, ਚਾਰੇ ਇਹ ਬਾਅਦ ਚ ਛੱਡਾਂਗੇ, ਪਹਿਲਾਂ ਇਹਨਾਂ ਨੂੰ ਡਾਲ ਦਈਏ। ਚੱਲਿਆ ਦਰਵਾਜ਼ਾ ਲਾਈਏ, ਆਹ ਡਾਈਏ kabootar ਆਪਾਂ। ਲਿਆ ਲਾ ਲਾ ਨਾ ਪੁੱਤ, ਉਰੇ ਆ। ਆਪਾਂ ਆਹ ਦਰਵਾਜ਼ਾ ਲਾ ਦਈਏ ਤੇ ਆਪਾਂ ਦੂ ਆਹ kabootar ਡਾਉਨੇ ਆ। ਖੜ ਜਾ, ਆ ਜਾ ਡਾਈਏ ਇਹਨਾਂ ਨੂੰ। ਆਹ ਦੇਖ ਇੱਧਰ, ਓਏ ਆਹ ਦੇਖ ਇੱਧਰ ਬਹਿ ਕੇ, ਤੂੰ ਬਹਿ ਕੇ ਨਾ ਦੇਖੀ ਚੱਲ ਨਜ਼ਾਰਾ। ਲਓ ਬਈ ਚੀਨੀ ਰੱਤਾ, ਕਾਲੀ ਪੂਛ ਦਾ, ਗੁਲਾਬੀ ਪੂਛ ਦਾ ਤੇ ਟੂਸੇ ਡੰਡੇ ਵਾਲਾ।
ਤੇ ਚੱਲ ਰਲਾ ਬਾਈ। ਲਓ ਬਈ ਡਾਤੇ ਸਾਰੇ kabootar ਆਪਾਂ, ਠੀਕ ਆ? ਬਾਜ ਮਾਰਦੇ ਹੁਣ ਕਬੂਤਰਾਂ, ਬਾਜ ਮਾਰਦੇ ਟਕਾ ਜਾਓ। ਖੁੱਡਾ ਦੇਖਣਾ। ਲਓ ਬਾਈ, ਦੂਜੇ ਵੀ ਛੱਡ ਗਏ ਆਪਾਂ। ਕਿੱਧਰ ਗਈ? ਆ ਰਹੀ ਲਾਲ ਸਰੀ, ਇਹਦੇ ਮਾਰਿਆ ਵਾ ਬਾਈ ਉਹਨਾਂ ਨੇ ਸਾਤਾ। ਕਰੋ ਫਿਰ ਚੈੱਕ। ਇਹ ਉਹ ਦੇ ਸਾਤਾ ਮਾਰਿਆ, ਦੇਖਿਓ। ਠੀਕ ਆ। ਓਏ ਇੱਧਰ ਆ ਜਾ, ਡਿੱਗਣਾ ਮੈਂ ਕਿਤੇ, ਵੇਖੀ ਭਰਾਵਾ। ਇੱਕ ਰਿਆ ਲਾਲ ਚੀਨਾ, ਆਵੇ ਲੁਕਦਾ ਫਿਰਦਾ। ਨਹੀਂ ਕੀ ਗੱਲ ਆ ਤੈਨੂੰ ਹੈ? ਆ ਦੇ ਓਏ ਡੁੱਡੂ ਓਏ, ਚੱਕੋ ਫਿਰ, ਕਰੋ ਚੈੱਕ। ਹੌਲੀ ਹੌਲੀ ਜੇ ਉੜਦਾ ਇਹ। ਇੱਕ ਹੋਰ ਛੱਡ ਗਏ, ਉਹ ਆ ਰਿਹਾ ਲਾਲ ਗਿੱਚੀ ਵਾਲਾ, ਆਹ ਵਾਲਾ ਪੱਠਾ ਆਪਣਾ। ਚੱਲ ਵੀ ਸ਼ੇਰਾ, ਹੋ ਜੋ ਸਾਰੇ ਇਕੱਠੇ ਰੱਤੇ ਰੁੱਤੇ। ਹੁਣ ਲੱਦ ਗਏ ਬਾਈ ਕੁੰਡਾ। ਨਾ ਪੁੱਤ ਨਾ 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 ਵੀ ਬਹੁਤ ਸਿਆਣੀਆਂ, ਬਹੁਤ ਸਿਆਣੀਆਂ। ਕੰਡੀ ਮੁੰਡੀ ਖੜਦਾ। ਲਓ ਬਾਈ, ਜਿੰਦਾ ਲਾਤਾ ਆਪਾਂ, ਚਾਬੀ ਰੱਖ ਦੇ ਇੱਥੇ। ਆ ਜਾ। ਲਓ ਬਾਈ, ਨੁੰਨਾ ਬਾਈ ਵੀ ਆ ਗਿਆ। ਦੋ ਤਿੰਨ ਦਿਨ ਇਹਨੇ kabootar ਉਡਾਏ ਆ ਤੇ ਛਤਰੀਆਂ ਆਪਾਂ ਲਾਤੀਆਂ ਦੋਨੇ। ਆ ਫਿਰਦੇ ਜਾਨਵਰ,
ਤਾਲੀ।
ਆ ਜਾਂਦਾ ਇੱਕ ਬਾਈ। ਕਰੋ ਇਹਨਾਂ ਨੇ ਨੁੰਨੇ ਬਾਈ ਨੇ ਦਿਖਾਈ, ਨੁੰਨੇ ਪੱਲਾ ਖੋਲ ਕੇ ਦਿਖਾਈ ਤੈਨੂੰ। ਹਾਂ, ਉਧਰ ਵੀ ਦਿਖਾ ਦੀ। ਹੈਲੀਕਾਪਟਰ ਬਣਾਦਾ ਬੱਚਾ ਆਪਣਾ ਡੰਡਿਆਂ ਵਾਲਾ, ਠੀਕ ਹੈ ਜੀ। ਤੇ ਇੱਧਰ ਵੀ ਦਿਖਾ ਦੀ, ਉਹ ਕਾਲੀ ਪੂਛ ਤੇ ਉਹ ਵੀ ਫੜ ਲਿਆ। ਇੱਧਰਲੇ ਖੁੱਡੇ ਚੋਂ ਫੜ ਲਿਆ ਦੋਨੇ ਉਹ। ਹਾਂਜੀ, ਕੀ ਆ? ਦੱਸ ਦੱਸ, kabootar ਕਿੱਥੇ ਆਪਣੇ? ਆਵਾਜ਼ ਮਾਰਦੇ, ਉਹ ਆਵਾਜ਼ ਮਾਰਦੇ ਕਬੂਤਰਾਂ ਨੂੰ। ਆ ਆ ਆ ਆ ਆ ਖੋਲਦੇ ਆ, ਖੋਲਦੇ ਆ।
ਚਲੋ ਵੀ ਮਿੱਤਰੋ, ਇੱਕ ਬੱਚਾ ਤਾਂ ਆ ਗਿਆ ਆਪਣਾ। ਚੱਲ ਰਾਲਾ
ਹਾਂ
ਥੱਲੇ ਪਤੰਦਰ।
ਓਏ, ਆਹ ਕੰਮ ਤੇਰਾ ਮਾੜਾ, ਇੱਕ ਤਾਂ ਉਹੀ ਗੱਲ ਆ, ਚਾਰ ਗੇੜੇ ਨਹੀਂ ਦੇਣੇ।
ਇੱਕ ਤਾਂ ਖੁੱਡੇ ਦੇ ਬੰਨ ਜਾਣ ਦੇ ਯਾਰ ਭਰਾ ਮੈਨੂੰ। ਆਏ ਆ ਕੰਮ ਇਹਨਾਂ ਦਾ ਬਈ।
ਧੱਕਾ ਇਹਨੂੰ ਨਾ ਐਂ ਕਰਨਾ ਪੈਂਦਾ ਆ। ਵੇਖ ਲਓ ਹੁਣ, ਜੇ ਜਾਣਾ ਹੁੰਦਾ ਫਿਰ ਖੁੱਡੇ 'ਚ, ਫਿਰ ਜੇ ਜਾਨ ਹੈਗੀ ਫਿਰ ਬੈਠਾ ਕਿਉਂ? ਹੁਣ ਬਹਿਣ ਦੇਣਾ ਫਿਰ।
ਚੱਲ ਵੀ ਗਿਆ ਐਵੇਂ ਆਈ ਲੋਟ ਹੋਣਾ ਸੀ।
ਗਿਆ। ਸਹੀ ਗੱਲ।
ਲਾ ਦੇ।
ਐਡਾ ਢੀਠ ਯਾਰ, ਦੱਸ ਯਾਰ, ਉੱਡਦਾ ਹੀ ਨਹੀਂ ਬਾਈ ਯਾਰ।
ਤੁਰ ਪਿਆ, ਤੁਰ ਪਿਆ।
ਭਾਪੇ ਨੇ ਡਾਂਗ ਨਾਲ ਆ ਵੇਖੀ, ਦੋ ਗੇੜੇ 'ਚ ਬਹਿ ਜਾਣਾ ਤੇ ਕੈਮਰਾ ਬਣਾਈ ਰੱਖ ਤੂੰ, ਦੇਖੀ ਇਹ ਆ ਗਿਆ, ਇਹਨੇ ਬਹਿ ਜਾਣਾ ਵੇਖੀ। ਤੂੰ ਵੀ ਕਰ, ਤੂੰ ਵੀ ਕਰ। ਆ ਵੀਰੇ, ਓਏ ਓਏ ਓਏ, ਇਹ ਉਹ ਚੱਕ ਲਾ, ਬਹਿ ਗਿਆ ਮਿੱਤਰੋ ਗੋਡੀ ਲਾ ਕੇ ਤਾਂ।
ਕਿੱਧਰ ਵੜ ਗਿਆ? ਲਓ ਜੀ ਮਿੱਤਰੋ, ਦੂਜਾ ਵੀ ਆ ਗਿਆ।
ਇਹ ਜਿਹੜੇ ਨਵੇਂ ਕੱਢੇ ਉਹਨਾਂ ਚੋਂ ਆ ਚਿੱਟੀਆਂ ਦਾ।
ਜਿਹੜੇ ਨਵੇਂ ਕੱਢੇ ਚਿੱਟੀਆਂ ਚ ਉਹਨਾਂ ਦਾ।
ਚਾ ਆਪਾਂ ਬੜਾ ਤੰਗ ਨਹੀਂ ਕਰਦੇ, ਜਿੰਨੀ ਕਪੈਸਿਟੀ ਹੈਗੀ ਉਹਨਾਂ ਉੱਡ ਲੈਣ ਦੇ, ਠੀਕ ਹੈ? ਕਿਉਂ ਕਬੂਤਰ?
ਮੁੜ ਕੇ ਜੀ ਵੀ ਕਢਾਉਣੀ।
ਹਾਂ ਹਾਂਜੀ, ਕੀ ਆ? ਆ ਜਾ ਬਈ। ਬਾਕੀ ਸਾਰੇ ਜਾਨਵਰ ਬਹਿ ਗਏ ਆਪਣੇ। ਆ ਜਾਂਦੀ ਚੀਨੀ, ਆ ਰਿਹਾ ਟੂਸੇ ਡੰਡੇ ਵਾਲਾ, ਉਹ ਵੀਰੇ ਉਹ ਜਾਂਦਾ, ਤੇ ਇੱਕ ਹੈਗੀ ਸਾਤਿਆਂ ਵਾਲੀ ਆਪਣੀ, ਸਾਤਾ ਇੱਕ ਪਾਸੇ ਮਾਰਿਆ ਵਾ। ਇਹੀ ਜਾਨਵਰ ਰਹਿ ਗਏ, ਬਾਕੀ ਤਾਂ ਆ ਗਏ ਆ ਸਾਰੇ ਲਗਭਗ। ਜਾਂ ਇੱਧਰ ਭਾਪੇ ਦੇ ਫਿਰਦਾ, ਭਾਪੇ ਨੇ ਵੀ ਅੱਜ ਵਾਹਵਾ ਛੱਡੇ ਆ, ਕਹਿੰਦਾ ਨਿਕਲ ਗਏ ਦੋ ਤਿੰਨ ਦਿਨਾਂ 'ਚ, ਨਵੇਂ ਛੱਡੇ ਸੀਗੇ ਤੇ ਭੱਜ ਗਏ ਕਹਿੰਦਾ। ਕਿੰਨੇ ਕੁ ਬਾਅਦ ਕੇ ਮਿਸਤਰੀ? ਬਹੁਤ ਗਵਾ ਗਏ। ਕਬੂਤਰੀਆਂ ਰਹਿ ਗਈਆਂ, ਕਬੂਤਰ ਤਾਂ ਬਹੁਤ ਘੱਟ ਗਿਆ ਵੇ, ਆਹੀ ਰਹਿ ਗਈਆਂ ਕਬੂਤਰੀਆਂ ਜਿਹੜੀਆਂ ਜਾਲੀ ਜੁਲੀ ਭਰੀ ਆ। ਤੇ ਭਾਪੇ ਕੋਲੇ ਵੀ ਚੱਲ ਕੇ ਵੀਡੀਓ ਵੀਡੀਓ ਬਣਾਵਾਂਗੇ, ਕਿਹੜੇ ਰਹਿ ਗਏ, ਕਿੰਨੇ ਕੁ ਹਨਾ ਤੇ ਕਿੰਨੇ ਕੁ ਭੱਜ ਗਏ, ਸਾਰਾ ਕਰਾਂਗੇ ਡਿਟੇਲ 'ਚ ਪਤਾ। ਤੇ ਇਹਨਾਂ ਨੂੰ ਫਿਰਦੇ ਰਹਿੰਦੇ ਆਪਾਂ ਜਿਹੜੇ ਫਿਰਦੇ ਆ। ਆਹ ਤਾਂ ਭਾਪੇ ਦਾ ਜਾਂਦਾ ਆ ਰਿਹਾ ਆਪਣਾ ਡੰਡੇ ਵਾਲਾ ਬੱਚਾ, ਟੂਸੇ ਡੰਡੇ ਵਾਲਾ। ਇੱਕ ਸਾਤੇ ਵਾਲੀ ਆ, ਉਹ ਉੱਚੀ ਆ ਹਜੇ, ਜਦੋਂ ਆਉਣਗੇ ਤੁਹਾਨੂੰ ਦਿਖਾਵਾਂਗੇ। ਉਹ ਵੀ ਬਾਈ ਕੱਲੀ ਚੀਨੀ ਰਹਿ ਗਈ ਆਪਣੀ, ਆ ਫਿਰਦੀ ਆਵੇ ਆ ਗਈ। ਬਾਕੀ ਸਭ ਆ ਗਏ, ਇੱਕ ਬੱਚਾ ਹੁਣੀ ਆਇਆ, ਮੈਂ ਹੁਣੀ ਤਾੜ ਕੇ ਹਟਿਆ, ਟੂਸੇ ਡੰਡੇ ਵਾਲਾ ਆ ਵੀਰੇ। ਇਹ ਦੇਖੋ ਹੁਣੀ ਆ ਕੇ ਬੈਠਾ ਹਜੇ। ਤੇ ਬਾਕੀ ਆਪਾਂ ਲੈ ਚੱਲਦੇ ਆਂ ਥੱਲੇ, ਇਹਨਾਂ ਨੂੰ ਬਦਾਮ ਦੇਣੇ ਸ਼ੁਰੂ ਕਰ ਦਿੰਦੇ ਆ। ਆਪਾਂ ਉਹ ਬੈਠਾ ਇੱਕ, ਇੱਕ ਆ ਬੈਠਾ ਲਾਲ ਗਿੱਚੀ ਵਾਲਾ ਪਰੇ, ਇੱਕ ਆ ਰਹੀ ਸਾਤੇ ਵਾਲੀ, ਇਹ ਵੀ ਆ ਗਈ ਸੀਗੀ ਬਾਈ, ਇਹਨੂੰ ਵੀ ਲਾਤਾ। ਫਿਰ ਸਾਰੇ ਆ ਗਏ ਆ, ਬਸ ਚੀਨੀ ਰਹਿ ਗਈ ਕੱਲੀ। ਇਹਨਾਂ ਨੂੰ ਦਿੰਨੇ ਆਪਾਂ ਬਦਾਮ ਤੇ ਨਾਲੇ ਉਹ ਬੱਚੇ ਨੂੰ। ਉਹ ਟੂਸਾ ਵਾਕਈ ਉਹਦਾ ਤਾਂ ਗੂੜਾ ਹੋ ਗਿਆ ਯਾਰ, ਕਾਲਾ ਉਹਨਾਂ ਦਾ, ਕਿ ਦੁਬਾਰਾ ਕੀਤਾ ਕੱਲ ਇਹਨਾਂ ਨੇ ਬਾਈ ਉਹਨਾਂ ਨੇ। ਦੇਖਦਾ ਫੜ ਕੇ ਮੈਂ ਉਹ ਬੱਚੇ ਦਾ ਟੂਸਾ ਵੀ ਗੂੜਾ ਹੋਇਆ ਵਾ ਹੁਣ, ਡਾਰਕ ਇੰਨਾ ਹੈ ਨਹੀਂ ਸੀਗਾ, ਜਾਂ ਫਿਰ ਇਹਨਾਂ ਨੇ ਦੁਬਾਰਾ ਧੋਤਾ ਹੋ ਗਿਆ ਡਾਰਕ ਹਨਾ। ਪੁੱਛਾਂਗੇ ਫੋਨ ਫਾਨ ਕਰਕੇ ਬਾਈ ਨੂੰ ਦੁਬਾਰਾ। ਚਲੋ ਵਧੀਆ ਹੋ ਗਿਆ। ਦੇਖਦੇ ਹਾਂ ਹੁਣ ਚੀਨੀ ਕੀ ਕਹਿੰਦੀ ਆ। ਉੱਚੀ ਹੋ ਗਈ ਲੈ, ਵਧੀਆ ਫਿਰਦੀ ਉਹੀ ਬੇਈਮਾਨ ਹੋ ਕੇ ਨਾ, ਇਹ ਮਗਰ ਕੋਈ ਮੂਹਰੇ ਤੇ ਬਹਿ ਜਾਂਦਾ ਨਾ, ਫਿਰ ਬਹਿਣ ਦੀ ਕਰਦੀ ਆ। ਉਹ ਹੁੰਦਾ ਇਹਨੂੰ ਕੁਛ ਨਹੀਂ, ਜਾਨ ਰੱਖ ਕੇ ਬਹਿੰਦੀ ਆ, ਆਵੇ ਫਿਰਦੀ। ਤੇ ਆਪਾਂ ਯਾਰ ਬਾਹਲਾ ਧੱਕਾ ਵੀ ਨਹੀਂ ਕਰੀਦਾ ਹਨਾ, ਦਸ ਦਸ ਮਿੰਟ ਲਾਉਂਦਾ ਜਾਨਵਰ, ਵੀਹ ਮਿੰਟ ਲਾਉਂਦਾ। ਜੇ ਬਾਹਲਾ ਐਂ ਢੀਠ ਵੀ ਬਣਦਾ ਉਹ ਫਿਰ ਆਪਾਂ ਖੋਲ ਵੀ ਦਿੰਨੇ ਆ। ਜੇ ਪੈਂਦੀ ਛੱਟੇ ਬਹਿ ਜਾਂਦਾ ਨਾ ਚਾਰ ਗੇੜੇ ਪਾ ਕੇ, ਤੇ ਫਿਰ ਉਹਨੂੰ ਦੇ ਕੇ ਰਾਸ਼ਨ ਪਾਣੀ ਉਹਨੂੰ ਖੋਲ ਵੀ ਦੇਈਦਾ ਬੰਦ ਕਬੂਤਰ ਨੂੰ। ਆਹ ਫਿਰਦੀ ਆ, ਇਹਨੂੰ ਹੁਣ ਤਾੜਕੀ ਜਾਵਾਂਗੇ। ਮੈਂ ਇੱਕ ਸਕਿੰਟ ਲਈ ਬਈ, ਇੱਕ ਸਕਿੰਟ ਲਈ ਧੁੱਪੇ ਨਹੀਂ ਜਾਨਵਰ ਮੱਚਣ ਦਿੰਦਾ, ਆਪ ਧੁੱਪੇ ਮੱਚ ਜਾਂਦਾ। ਇੱਥੇ ਨਾ ਆਪਾਂ ਹੁਣ ਕੋਈ ਕਰਾਂਗੇ ਅਰੇਂਜ, ਇੱਧਰਲੀ ਛੱਤ ਤੇ ਇੱਧਰਲੀ ਛੱਤ, ਜਿਵੇਂ ਪਿਛਲੇ ਸਾਲ ਕੀਤਾ ਸੀਗਾ ਹਨਾ, ਛਾਂ ਕਰਕੇ ਬੈਠਾ ਕਰਾਂਗੇ। ਤੇ ਬਾਕੀ ਲਓ ਵੀ ਬਾਈ, ਜਾਨਵਰ ਜਿਹੜੇ ਆਪਾਂ ਕੱਢਣੇ ਆ ਨਾ ਹੋਰ, ਉਹਨਾਂ ਨੂੰ ਅੱਜ ਜਾਲ 'ਚ ਪਾ ਲਗੇ ਸਾਰਿਆਂ ਨੂੰ। ਆਹ ਦੇਖੋ ਇੱਧਰ ਇੱਕ ਤਾਂ ਕਾਲਸਰੀ ਕਬੂਤਰੀ ਆਪਣੀ ਲਿਆਨੇ, ਤੇ ਇੱਕ ਆਪਣਾ ਖੱਟੀਆਂ ਦਾ ਬੇਦਾਗ, ਤੇ ਇੱਕ ਆਹ ਵਾ ਲਾਲ ਚੀਨਾ। ਆਹ ਛੱਡਾਂਗੇ ਖੁੱਲ੍ਹਾ ਬਿਠਾਉਂਦੇ ਆਪਾਂ, ਚੀਨੀ ਨੂੰ ਆ ਜਾਣ ਦੋ। ਤੇ ਇੱਧਰੋਂ ਵੀ ਫੜ ਲਿਆ ਢਿੱਡ ਟੋਰੀ ਵਾਲਾ ਡੰਡਿਆਂ ਵਾਲਾ।
ਇਹ ਕਬੂਤਰੀ ਲੜ ਲੁੜ ਕੇ ਪਿੰਨਾ ਪੈਣਾ ਉਹਨਾਂ ਚਿਰ।
ਨਹੀਂ ਫਿਰ ਆਪਾਂ ਕੱਢ ਦੇਣਾ ਉਹੋ ਜਿਹਾ ਜਿਹੜਾ ਪਤਾ ਲੱਗਿਆ ਵੀ ਉਹੋ ਜਿਹਾ ਖਤਰਨਾਕ ਆ। ਲਓ ਬਾਈ, ਆਹ ਫੜ ਲਿਆ ਖੱਟੀਆਂ ਦਾ ਇੱਕ ਪੱਠਾ।
ਉਹ ਆਰਨੇਟ ਦਾ ਗਾਣਾ ਵਾਹਵਾ ਚੱਲਦਾ।
ਇਹ ਆਪਣਾ ਪਝੱਤਰ ਹਜ਼ਾਰ ਵਾਲੀ ਜੋੜੀ ਦਾ, ਜਿਹਨੂੰ ਪਤਾ ਪਝੱਤਰ ਹਜ਼ਾਰ ਵਾਲੀ ਜੋੜੀ ਦਾ। ਆਹ ਦੇਖੋ ਇੱਕ ਆਪਣਾ ਖੱਟੀਆਂ ਦਾ ਢਿੱਡ ਟੋਰੀ ਵਾਲਾ ਹੋਰ ਪੱਠਾ ਨਾ ਵੀ ਨਾ, ਇੱਕ ਆਹ ਡੰਡਿਆਂ ਵਾਲਾ ਚਿੱਟੀਆਂ ਦਾ, ਜਿਹੜਾ ਗਿੱਲਾ ਜਿਹਾ ਹੁੰਦਾ ਛੋਟਾ ਹੁੰਦਾ ਉਹ ਆ ਇਹ।
ਇਹ ਆਪਣਾ ਜੌਂਗਰਾ।
ਬਈ ਇਹ ਕੰਮ ਨਹੀਂ ਕਰਨਾ ਯਾਰ, ਇਹ ਕੰਮ ਨਹੀਂ ਕਰਨਾ।
ਇਹ ਕੰਮ ਨੂੰ ਨਹੀਂ ਤੁਹਾਨੂੰ ਪਾ
ਉਹ ਹੋਊਗੀ ਮਸਤ ਬਾਈ, ਉਹਨੂੰ ਕੱਢ ਦੇ ਆਪਾਂ ਕਾਲਸਰੀ ਜੀ ਨੂੰ।
ਬਸ ਉਹਨਾਂ ਨੂੰ ਵੀ ਹੁਣ ਲੱਗ ਜਾਣਾ ਵਾ, ਉਹਨਾਂ ਨੂੰ ਵੀ ਨਹੀਂ ਕੋਈ ਪਤਾ।
ਲੈ ਛੱਡ ਦੇ ਇਹਨੂੰ ਖੁੱਡੇ ਜੀ, ਇਹ ਰਹਿਣ ਦੇ।
ਨਸ਼ਿਆਂ ਨੂੰ ਪਾਈਏ
ਆ ਲਾਲ ਚੀਨਾ ਖੁੱਲਾ ਬਿਠਾਉਣੇ, ਚੀਨੀ ਨੂੰ ਆ ਜਾਣ ਦੋ।
ਤੇਰਾ ਤੰਬੂ ਪਾਈ ਉਦੋਂ ਨੂੰ ਆਪਾਂ ਫਿਰ
ਪਾਉਣੇ ਪਾਉਣੇ ਹਰੀ ਚਾਦਰ ਲੈ ਆਉਣੇ, ਕਿੰਨੇ ਕਦੀ ਆਊਗੀ ਉਹ?
ਦਸ ਦਿਨ ਨੇ ਕਿਸੇ ਦੀ
ਨਹੀਂ ਗਾਸ ਕੇ ਤਾਂ ਕਿਉਂ ਲਿਆਉਣੀ ਯਾਰ, ਆਪਾਂ ਨੂੰ ਕਿਹੜਾ ਦਿੱਤਾ ਨਹੀਂ ਮਹਾਰਾਜ ਨੇ ਕੁਛ।
ਫਿਰ ਦਿੱਤਾ, ਫਿਰ ਜਿੰਨਾ ਚਾਹੀਦਾ ਉਹਨਾਂ ਨੂੰ।
ਲਓ ਬਾਈ ਚੀਨੀ ਆ ਗਈ ਆ, ਤਾੜ ਦਗੇ। ਆਹ ਇਹਦਾ ਕੰਮ ਮੈਨੂੰ ਮਾੜਾ ਲੱਗਦਾ ਯਾਰ, ਉੱਡ ਜਾਂਦੀ ਨਾ ਜਦੋਂ ਇਹ ਫਿਰ ਟਕਾ ਕੇ ਲਹੂ ਪੀਣ ਨੂੰ ਚਿੱਤ ਕਰਦਾ। ਆ ਜਾ ਇੱਧਰ, ਛਤਰੀ ਦੂਜੀ ਲਾਉਂਦੇ ਉਹਨਾਂ ਟਾਈਮ ਇਹਨੂੰ ਖੁੱਲ੍ਹਾ ਬਿਠਾਉਂਦੇ ਆ।
ਹੁਣ ਲੱਗਦਾ ਬਣੂ ਗੱਲ। ਆ ਜਾ ਇੱਧਰ। ਲਓ ਸਹੀ, ਉਹ ਸਾਨੂੰ ਵੀ ਪੀਣਾ ਆਉਂਦਾ, ਇੱਧਰ ਆ ਜਾ ਕਰਾਂ ਦੀ। ਹੁਣ ਉੱਡੀ ਨਾ ਆਹ ਲੱਗੀ ਚੀਨੀਏ ਬਈ। ਆ ਬਿਠਾਉਣੇ ਖੁੱਲ੍ਹਾ ਇਹਨੇ ਨਹੀਂ ਯਾਰ ਆਉਣਾ, ਦਫਾ ਕਰੋ। ਹੈ ਬਹਿ ਗਿਆ, ਬਹਿ ਗਿਆ। ਲਓ ਜੀ, ਲਓ ਬਾਈ, ਲਾਲ ਚੀਨਾ ਜਿਹਾ ਉੱਡ ਗਿਆ। ਦਿਖਾਉਣਾ ਤੁਹਾਨੂੰ ਮੈਂ। ਆਵੇ ਫਿਰਦਾ, ਆਵੇ ਰਿਹਾ, ਆਜਾ। ਹਾ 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 ਹਾ, ਆ ਜੂਗਾ, ਆ ਜੂਗਾ। ਆ ਬਹਿੰਦਾ ਫਿਰਦਾ ਬਾਈ, ਆ ਦੇ ਆ ਗਿਆ। ਹਾ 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 ਹਾ, ਆ ਆ ਗਿਆ, ਹਜੇ ਨਹੀਂ ਬਹਿੰਦਾ। ਲਓ ਵੀ ਬਾਈ, ਲਾਲ ਚੀਨਾ ਜਿਹਾ ਆਪਣਾ ਕੇ ਆ ਕੇ ਬਹਿ ਗਿਆ। ਉਹ ਬੈਠੇ ਦੋ ਛਤਰੀ ਤੇ ਇੱਧਰਲੀ ਤੇ, ਠੀਕ ਹੈ ਜੀ। ਤੇ ਆਹ ਚਾਰ ਹੋਰ ਪਾਏ ਆਪਾਂ ਜੂਨ ਦੀਆਂ ਬਾਜੀਆਂ ਲਈ, ਦੋ ਤਿੰਨ ਖੁੱਡੇ 'ਚ। ਉਹ ਆਪਾਂ ਹੁਣ ਇਹ ਕੱਢਾਂਗੇ ਦਸ ਕੁ ਦਿਨ ਰੁਕ ਕੇ।
ਤੇ ਇੱਧਰ ਤਾਂ ਕੋਈ ਨਹੀਂ ਗਾ। ਬਾਕੀ ਚੀਨੀ ਬਹਿ ਗਈ ਥੱਲੇ ਲੈ ਕੇ ਬਦਾਮਾਂ ਲਈ। ਦਿਖਾਉਣਾ ਤੁਹਾਨੂੰ ਵੀ ਸਾਰੇ ਜਾਨਵਰ। ਆਹ ਪਾਲੇ ਪਈ ਆ ਸਾਰੇ ਜਾਨਵਰ, ਤਿੰਨ ਬੱਚੇ ਇਹ 'ਚ ਆ, ਚਾਰ ਪੰਜ ਇਹ 'ਚ ਆ, ਦੋ ਇਹ 'ਚ ਆ, ਪਾਲਸਰੇ ਹੋਣੀ। ਇਹ ਸਾਰੇ ਬਦਾਮਾਂ ਵਾਲੇ ਆ, ਇਹਨਾਂ ਨੂੰ ਖੁਰਾਕ ਪਾਵਾਂਗੇ, ਥੱਲੇ ਲਿਆਉਂਦੇ ਬਦਾਮ ਬਦੂਮ ਚੱਕ ਕੇ। ਤੇ ਇਹ ਵੀਡੀਓ ਦਾ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਸੇ ਵੀਡੀਓ ਕਿੱਦਾਂ ਲੱਗੀ। ਤੇ ਉਹ ਜਾਨਵਰ ਧੁੱਪੇ ਹਜੇ ਬੈਠਾ, ਉਹਨੂੰ ਦੋ ਕੁ ਘੰਟੇ ਬਾਅਦ ਲਾਉਂਦੇ ਆ।